ਕੁਦਰਤ ਦਾ ਨਿਯਮ ਹੈ ਬਦਲਣਾ, ਕੁਦਰਤ ਦਾ ਨਿਯਮ ਹੈ ਬਦਲਣਾ, ਤੇ ਸਮੇਂ ਦੇ ਦੌਰ ਨਾਲ ਬਦਲਦਾ ਹੈ ਹਰ ਸ਼ੈ ਦਾ। ਪਰ ਅਚਾਨਕ ਰੱਬ ਨੇ ਰਚਾਈ ਇੱਕ ਐਸੀ ਖੇਡ, ਪਰ ਅਚਾਨਕ ਰੱਬ ਨੇ ਰਚਾਈ ਇੱਕ ਐਸੀ ਖੇਡ ਕਿ ਹੁੱਲੀ ਹੋ ਗਈ ਸਾਡੀ ਜ਼ਿੰਦਗੀ ਦੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਆਪ ਸਭ ਜੀ ਦੇ ਸਮੁਖ ਰਚਨਾ ਅੱਜ ਦਾ ਦੌਰ ਬੋਲਣ ਜਾ ਰਹੀ ਹਾਂ। ਜ਼ਰਾ ਗੌਰ ਫਰਮਾਇਓ। 21ਵੀਂ ਸਦੀ 'ਚ ਆ ਕੇ ਕੀ ਕੀ ਗਵਾ ਲਿਆ ਆਪਾਂ ਨੇ। 21ਵੀਂ ਸਦੀ 'ਚ ਆ ਕੇ ਕੀ ਕੀ ਗਵਾ ਲਿਆ ਆਪਾਂ ਨੇ। ਬੱਚੇ ਪਾਲਣ ਨੂੰ ਵੀ ਇੱਕ ਕੰਮ ਬਣਾ ਲਿਆ ਆਪਾਂ ਨੇ। ਬੱਚੇ ਪਾਲਣ ਨੂੰ ਵੀ ਇੱਕ ਕੰਮ ਬਣਾ ਲਿਆ ਆਪਾਂ ਨੇ। ਮਾਂ ਤੇ ਬਾਪੂ ਦੋਵੇਂ ਮਸਰੂਫ ਆਪਣੇ ਫੋਨਾਂ ਤੇ। ਮਾਂ ਤੇ ਬਾਪੂ ਦੋਵੇਂ ਮਸਰੂਫ ਆਪਣੇ ਫੋਨਾਂ ਤੇ। ਦਾਦਾ ਦਾਦੀ ਵੀ ਆ ਗਏ ਨੇ ਫੇਸਬੁੱਕਾਂ ਤੇ। ਦਾਦਾ ਦਾਦੀ ਵੀ ਆ ਗਏ ਨੇ ਫੇਸਬੁੱਕਾਂ ਤੇ। ਬੱਚਿਆਂ ਨੂੰ ਆਈਪੈਡ ਤੇ ਲਾ ਲਿਆ ਆਪਾਂ ਨੇ। ਬੱਚਿਆਂ ਨੂੰ ਆਈਪੈਡ ਤੇ ਲਾ ਲਿਆ ਆਪਾਂ ਨੇ। 21ਵੀਂ ਸਦੀ 'ਚ ਆ ਕੇ ਕੀ ਕੀ ਗਵਾ ਲਿਆ ਆਪਾਂ ਨੇ। 21ਵੀਂ ਸਦੀ 'ਚ ਆ ਕੇ ਕੀ ਕੀ ਗਵਾ ਲਿਆ ਆਪਾਂ ਨੇ। ਬੱਚਿਆਂ ਨਾਲ ਖੇਡਣ ਲਈ ਸਾਥੋਂ ਖੇਲ ਨਹੀਂ। ਬੱਚਿਆਂ ਨਾਲ ਖੇਡਣ ਲਈ ਸਾਥੋਂ ਖੇਲ ਨਹੀਂ। ਘਰ ਦੀ ਰੋਟੀ ਬਣਾਉਣ ਦਾ ਵੀ ਸਾਨੂੰ ਵਿਹਲ ਨਹੀਂ। ਘਰ ਦੀ ਰੋਟੀ ਬਣਾਉਣ ਦਾ ਵੀ ਸਾਨੂੰ ਵਿਹਲ ਨਹੀਂ। ਬੱਚਿਆਂ ਨੂੰ ਮੈਗੀ ਤੇ ਲਾ ਲਿਆ ਆਪਾਂ ਨੇ। ਬੱਚਿਆਂ ਨੂੰ ਮੈਗੀ ਤੇ ਲਾ ਲਿਆ ਆਪਾਂ ਨੇ। 21ਵੀਂ ਸਦੀ 'ਚ ਆ ਕੇ ਕੀ ਕੀ ਗਵਾ ਲਿਆ ਆਪਾਂ ਨੇ। 21ਵੀਂ ਸਦੀ 'ਚ ਆ ਕੇ ਕੀ ਕੀ ਗਵਾ ਲਿਆ ਆਪਾਂ ਨੇ। ਅਜਬ ਸਮੇਂ ਦੀ ਬੜੀ ਅਜਬ ਹੀ ਕਹਾਣੀ ਹੈ। ਅਜਬ ਸਮੇਂ ਦੀ ਬੜੀ ਅਜਬ ਹੀ ਕਹਾਣੀ ਹੈ। ਅੰਗਰੇਜ਼ੀ ਤਾਂ ਜਵਾਕਾਂ ਨੇ ਆਪ ਹੀ ਸਿੱਖ ਜਾਣੀ ਹੈ। ਅੰਗਰੇਜ਼ੀ ਤਾਂ ਜਵਾਕਾਂ ਨੇ ਆਪ ਹੀ ਸਿੱਖ ਜਾਣੀ ਹੈ। ਓ ਭਾਈ, ਪਰ ਊੜਾ ਐੜਾ ਕਿਉਂ ਭੁਲਾ ਲਿਆ ਆਪਾਂ ਨੇ? ਓ ਭਾਈ, ਪਰ ਊੜਾ ਐੜਾ ਕਿਉਂ ਭੁਲਾ ਲਿਆ ਆਪਾਂ ਨੇ? 21ਵੀਂ ਸਦੀ 'ਚ ਆ ਕੇ ਕੀ ਕੀ ਗਵਾ ਲਿਆ ਆਪਾਂ ਨੇ। 21ਵੀਂ ਸਦੀ 'ਚ ਆ ਕੇ ਕੀ ਕੀ ਗਵਾ ਲਿਆ ਆਪਾਂ ਨੇ। ਨਾ ਉਹ ਮਾਮੇ, ਚਾਚੇ, ਨਾ ਉਹ ਤਾਏ ਨੇ, ਬਿਨਾਂ ਬੁਲਾਏ ਪ੍ਰਾਹੁਣੇ ਨੱਕਦੇ ਆਏ ਨੇ। ਖੁਦ ਨੂੰ ਦੱਸ ਕਿਹੜੇ ਕੰਮੀਂ ਲਾ ਲਿਆ ਆਪਾਂ ਨੇ। ਖੁਦ ਨੂੰ ਦੱਸ ਕਿਹੜੇ ਕੰਮੀਂ ਲਾ ਲਿਆ ਆਪਾਂ ਨੇ। 21ਵੀਂ ਸਦੀ 'ਚ ਆ ਕੇ ਕੀ ਕੀ ਗਵਾ ਲਿਆ ਆਪਾਂ ਨੇ। 21ਵੀਂ ਸਦੀ 'ਚ ਆ ਕੇ ਕੀ ਕੀ ਗਵਾ ਲਿਆ ਆਪਾਂ ਨੇ।
ਧਰਤੀ ਉੱਤੇ ਸਵਰਗ ਤਾਂ ਅਸੀਂ ਲੱਭਦੇ, ਧਰਤੀ ਉੱਤੇ ਸਵਰਗ ਤਾਂ ਅਸੀਂ ਲੱਭਦੇ, ਪਰ ਆਏ ਦਿਨ ਰੁੱਖਾਂ ਨੂੰ ਅਸੀਂ ਵੱਢਦੇ ਆਂ, ਪਰ ਆਏ ਦਿਨ ਰੁੱਖਾਂ ਨੂੰ ਅਸੀਂ ਵੱਢਦੇ ਆਂ। ਖੁਦ ਨੂੰ ਇੰਨਾ ਲਾਲਚੀ ਕਿਉਂ ਬਣਾ ਲਿਆ ਆਪਾਂ ਨੇ? ਖੁਦ ਨੂੰ ਇੰਨਾ ਲਾਲਚੀ ਕਿਉਂ ਬਣਾ ਲਿਆ ਆਪਾਂ ਨੇ? 21ਵੀਂ ਸਦੀ 'ਚ ਆ ਕੇ ਕੀ ਕੀ ਗਵਾ ਲਿਆ ਆਪਾਂ ਨੇ? 21ਵੀਂ ਸਦੀ 'ਚ ਆ ਕੇ ਕੀ ਕੀ ਗਵਾ ਲਿਆ ਆਪਾਂ ਨੇ? ਕਦੇ ਕਦੇ ਵਕਤ ਐਸਾ ਵੀ ਆ ਜਾਂਦਾ, ਕਦੇ ਕਦੇ ਵਕਤ ਐਸਾ ਵੀ ਆ ਜਾਂਦਾ, ਬੰਦਾ ਹੀ ਬੰਦੇ ਨੂੰ ਖਾ ਜਾਂਦਾ ਹੈ, ਬੰਦਾ ਹੀ ਬੰਦੇ ਨੂੰ ਖਾ ਜਾਂਦਾ ਹੈ। ਹਰ ਇੱਕ ਨੂੰ ਆਪਣਾ ਦੁਸ਼ਮਣ ਕਿਉਂ ਬਣਾ ਲਿਆ ਆਪਾਂ ਨੇ? ਹਰ ਇੱਕ ਨੂੰ ਆਪਣਾ ਦੁਸ਼ਮਣ ਕਿਉਂ ਬਣਾ ਲਿਆ ਆਪਾਂ ਨੇ? 21ਵੀਂ ਸਦੀ 'ਚ ਆ ਕੇ ਕੀ ਕੀ ਗਵਾ ਲਿਆ ਆਪਾਂ ਨੇ? 21ਵੀਂ ਸਦੀ 'ਚ ਆ ਕੇ ਕੀ ਕੀ ਗਵਾ ਲਿਆ ਆਪਾਂ ਨੇ? ਚਲੋ ਆਓ, ਆਪਾਂ ਰਲ ਇੱਕ ਵਚਨ ਲਈਏ, ਹੋਰਾਂ ਦੇ ਲੇਖੇ ਆਪਣਾ ਹੀ ਜੀਵਨ ਕਰੀਏ। ਜਿਸ ਦਿਨ ਇਹ ਵਚਨ ਨਿਭਾ ਲਿਆ ਆਪਾਂ ਨੇ, ਜਿਸ ਦਿਨ ਇਹ ਵਚਨ ਨਿਭਾ ਲਿਆ ਆਪਾਂ ਨੇ, ਫੇਰ ਨਾ ਇਹ ਕਹਿਣਾ ਪਵੇਗਾ ਸਾਨੂੰ, ਫੇਰ ਨਾ ਇਹ ਕਹਿਣਾ ਪਵੇਗਾ, ਕੀ ਕੀ ਗਵਾ ਲਿਆ ਆਪਾਂ ਨੇ, ਕੀ ਕੀ ਗਵਾ ਲਿਆ ਆਪਾਂ ਨੇ। ਧੰਨਵਾਦ।